ਕਾਲਜ ਦੀ ਅਧੂਰੀ ਮੁਹੱਬਤ ਰੋਡ ਕਿਨਾਰੇ ਗੋਲ ਗੱਪਿਆਂ ਦੀ ਰੇਹੜੀ ਲਾ ਕੇ ਖੜ੍ਹੀ ਸੀ। ਉਸ ਤੋਂ ਬਾਅਦ ਜੋ ਹੋਇਆ, ਉਹ ਸੁਣ ਕੇ ਤਾਂ ਕਿਸੇ ਦੇ ਵੀ ਸਾਹ ਰੁਕ ਜਾਣ। ਦੋਸਤੋ, ਕਦੇ-ਕਦੇ ਅਸੀਂ ਕਿਸੇ ਨੂੰ ਛੱਡ ਤਾਂ ਦਿੰਦੇ ਹਾਂ, ਪਰ ਜ਼ਿੰਦਗੀ ਸਾਨੂੰ ਉਹੀ ਚਿਹਰਾ ਦੁਬਾਰਾ ਦਿਖਾ ਦਿੰਦੀ ਹੈ, ਜਿਸ ਜਗ੍ਹਾ ਸਭ ਕੁਝ ਰੁਕ ਜਾਂਦਾ ਤੇ ਸਿਰਫ ਤੇ ਸਿਰਫ ਇੱਕ ਹੀ ਸਵਾਲ ਗੂੰਜਦਾ, ਜੇ ਉਸ ਦਿਨ ਮੈਂ ਕੁਝ ਕਿਹਾ ਹੁੰਦਾ ਤੇ ਕੀ ਪਤਾ ਸਭ ਕੁਝ ਸਹੀ ਹੁੰਦਾ, ਅਲੱਗ ਹੁੰਦਾ। ਕੁਝ ਮੁਲਾਕਾਤਾਂ ਰੱਬ ਦੇ ਦੁਆਰਾ ਹੁੰਦੀਆਂ ਤੇ ਵਿਛੜਨ ਦੀ ਕਹਾਣੀ ਕਿਸਮਤ ਖੁਦ ਲਿਖਦੀ ਹੈ। ਪਰ ਜਦ ਸਮਾਂ ਸਾਲਾਂ ਬਾਅਦ ਫਿਰ ਉਹੀ ਮੌਕਾ ਦੇ ਦੇਵੇ ਤਾਂ ਕੀ ਉਸ ਅਧੂਰੇ ਪਿਆਰ ਨੂੰ ਪੂਰਾ ਕਰ ਸਕਣਾ ਆਸਾਨ ਹੁੰਦਾ ਏ? ਦੋਸਤੋ, ਇਹ ਕਹਾਣੀ ਹਰਿਆਣਾ ਦੀ ਆ, ਜਿੱਥੇ ਗੱਡੀ ਚਲਾਉਂਦੇ ਚਲਾਉਂਦੇ ਵਿਕਰਮ ਦੀਆਂ ਨਜ਼ਰਾਂ ਸੜਕ ਦੇ ਇੱਧਰ-ਉੱਧਰ ਦੌੜ ਰਹੀਆਂ ਸੀ ਕਿ ਸ਼ਾਇਦ ਕੁਝ ਖਾਣ ਲਈ ਮਿਲ ਜਾਵੇ, ਕੋਈ ਛੋਟੀ ਰੇਹੜੀ ਹੀ ਦਿਖ ਜਾਵੇ। ਉਸ ਸਮੇਂ ਉਸ ਦੀ ਨਜ਼ਰ ਇੱਕ ਗੋਲ ਗੱਪਿਆਂ ਦੀ ਰੇਹੜੀ ਵੱਲ ਪਈ, ਜਿਸ ਨੂੰ ਇੱਕ ਔਰਤ ਚਲਾ ਰਹੀ ਸੀ। ਉਸਨੇ ਸਾਦੇ ਜਿਹੇ ਕੱਪੜੇ ਪਾਏ ਹੋਏ ਸੀ ਤੇ ਸਿਰ ਤੇ ਚੁੰਨੀ ਲਈ ਹੋਈ ਸੀ। ਬਹੁਤ ਸ਼ਾਂਤੀ ਤੇ ਸਾਦਗੀ ਦੇ ਨਾਲ ਉਹ ਗਾਹਕਾਂ ਨੂੰ ਗੋਲ ਗੱਪੇ ਖਵਾ ਰਹੀ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਸ ਦੀ ਮੁਸਕਾਨ ਦੇ ਪਿੱਛੇ ਕੋਈ ਪੁਰਾਣੀ ਕਹਾਣੀ ਛੁਪੀ ਹੋਵੇ। ਵਿਕਰਮ ਨੇ ਬਿਨਾਂ ਸਮਾਂ ਖਰਾਬ ਕੀਤਿਆਂ ਆਪਣੀ ਗੱਡੀ ਉਸ ਰੇਹੜੀ ਦੇ ਕੋਲ ਜਾ ਕੇ ਖੜ੍ਹੀ ਕਰ ਦਿੱਤੀ ਤੇ ਸਿੱਧਾ ਜਾ ਕੇ ਸਟੂਲ ਤੇ ਬੈਠ ਗਿਆ। ਉਸਨੇ ਕਿਹਾ ਕਿ ਮੈਡਮ, ਮੇਰੇ ਲਈ ਇੱਕ ਪਲੇਟ ਗੋਲ ਗੱਪਿਆਂ ਦੀ ਲਗਾ ਦਿਓ, ਮੈਨੂੰ ਬਹੁਤ ਭੁੱਖ ਲੱਗੀ ਆ। ਉਸਨੇ ਹਾਂ ਵਿੱਚ ਸਿਰ ਹਿਲਾਇਆ ਤੇ ਬੜੇ ਹੀ ਪਿਆਰ ਦੇ ਨਾਲ ਗੋਲ ਗੱਪੇ ਬਣਾਉਣ ਲੱਗ ਪਈ। ਉਹ ਜਿਵੇਂ ਹੀ ਆਪਣਾ ਚਿਹਰਾ ਰੁਮਾਲ ਨਾਲ ਸਾਫ਼ ਕਰਦਿਆਂ ਉਸ ਔਰਤ ਵੱਲ ਵੇਖਦਾ, ਉਸ ਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਹੀ ਰਹਿ ਗਈਆਂ। ਉਸ ਦੀਆਂ ਜਿਵੇਂ ਧੜਕਣਾਂ ਰੁਕ ਗਈਆਂ। ਉਸ ਦੇ ਦਿਲ ਨੇ ਉਹ ਜਾਣੇ ਪਹਿਚਾਣੇ ਚਿਹਰੇ ਨੂੰ ਪਹਿਚਾਣ ਲਿਆ ਸੀ। ਉਹ ਚਿਹਰਾ ਜੋ ਬਹੁਤ ਸਾਲ ਪਹਿਲਾਂ ਉਸ ਦੀ ਜ਼ਿੰਦਗੀ ਦੀ ਸਭ ਤੋਂ ਖੂਬਸੂਰਤ ਯਾਦ ਹੁੰਦਾ ਸੀ, ਜਿਸ ਨੂੰ ਉਹ ਕਾਲਜ ਦੇ ਦਿਨਾਂ ਵਿੱਚ ਹੱਦੋਂ ਵੱਧ ਪਿਆਰ ਕਰਦਾ ਸੀ, ਪਰ ਕਦੇ ਵੀ ਆਪਣੇ ਪਿਆਰ ਦਾ ਇਜ਼ਹਾਰ ਨਹੀਂ ਕਰ ਸਕਿਆ ਸੀ। ਵਿਕਰਮ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਉਸ ਦਾ ਦਿਮਾਗ ਪੁਰਾਣੀਆਂ ਯਾਦਾਂ ਵਿੱਚ ਡੁੱਬਣ ਲੱਗਿਆ। ਉਸ ਨੂੰ ਕਾਲਜ ਦੇ ਦਿਨ ਯਾਦ ਆ ਗਏ। ਉਹ ਕਲਾਸ, ਕੰਟੀਨ, ਜਿੱਥੇ ਉਹ ਹਰ ਰੋਜ਼ ਆਪਣੇ ਪਿਆਰ ਨੂੰ ਦੇਖਦਾ ਰਹਿੰਦਾ ਸੀ। ਨਾ ਕੁਝ ਕਹਿੰਦਾ ਸੀ, ਨਾ ਕੁਝ ਸੁਣਦਾ ਸੀ। ਬਸ ਉਸ ਨੂੰ ਦੇਖਣ ਤੋਂ ਇਲਾਵਾ ਵਿਕਰਮ ਨੂੰ ਹੋਰ ਕੋਈ ਕੰਮ ਨਹੀਂ ਸੀ। ਉਹ ਉਸ ਦੇ ਪਿਆਰ ਵਿੱਚ ਡੁੱਬਿਆ ਹੋਇਆ ਸੀ। ਉਹ ਕਹਿਣ ਲੱਗਾ ਕਿ ਮਾਫ਼ ਕਰਿਓ ਮੈਡਮ, ਪਰ ਮੈਨੂੰ ਇੱਦਾਂ ਲੱਗ ਰਿਹਾ ਕਿ ਮੈਂ ਤੁਹਾਨੂੰ ਜਾਣਦਾ। ਕੀ ਤੁਹਾਡਾ ਨਾਮ ਰੂਬੀ ਆ? ਉਸ ਸਮੇਂ ਉਸਦੇ ਵੀ ਹੱਥ ਰੁਕ ਗਏ। ਉਸ ਦਾ ਸਾਹ ਉੱਪਰ ਥੱਲੇ ਹੋਣ ਲੱਗ ਪਿਆ ਸੀ। ਉਸਨੇ ਕਿਹਾ, ਸਾਹਿਬ, ਤੁਸੀਂ ਤਾਂ ਵੱਡੇ ਲੋਕ ਹੋ, ਮੇਰੇ ਵਰਗੀ ਸਧਾਰਨ ਕੁੜੀ ਨੂੰ ਤੁਸੀਂ ਕਿਵੇਂ ਜਾਣਦੇ ਹੋ? ਵਿਕਰਮ ਨੇ ਫਿਰ ਉਸ ਨੂੰ ਉਹੀ ਸਵਾਲ ਕੀਤਾ ਕਿ ਤੁਹਾਡਾ ਨਾਮ ਰੂਬੀ ਆ? ਉਸ ਲੜਕੀ ਨੇ ਝਿਜਕਦੇ ਹੋਏ ਹੌਲੀ ਜਿਹੇ ਜਵਾਬ ਦਿੱਤਾ ਕਿ ਹਾਂ, ਮੇਰਾ ਨਾਮ ਰੂਬੀ ਆ, ਪਰ ਤੁਸੀਂ ਕੌਣ ਹੋ ਸਾਹਿਬ? ਉਸਨੇ ਜਵਾਬ ਦਿੱਤਾ ਕਿ ਮੈਂ ਵਿਕਰਮ, ਤੇਰੀ ਹੀ ਕਲਾਸ ਵਿੱਚ ਪੜ੍ਹਦਾ ਸੀ। ਉਹ ਵਿਕਰਮ ਜਿਹੜਾ ਹਮੇਸ਼ਾ ਤੈਨੂੰ ਘੂਰਦਾ ਹੀ ਰਹਿੰਦਾ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਉਸਨੇ ਜਲਦੀ ਆਪਣਾ ਚਿਹਰਾ ਚੁੰਨੀ ਨਾਲ ਢੱਕ ਲਿਆ ਤੇ ਗੋਲ ਗੱਪਿਆਂ ਵਾਲੀ ਰੇਹੜੀ ਤੇ ਪਏ ਸਮਾਨ ਨੂੰ ਇੱਧਰ-ਉੱਧਰ ਕਰਨ ਲੱਗੀ।
ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਸ ਦੀ ਰਗ-ਰਗ ਵਿੱਚ ਲੁਕੀ ਹੋਈ ਪੁਰਾਣੀ ਪੀੜ ਨੂੰ ਕਿਸੇ ਨੇ ਫਿਰ ਤੋਂ ਜਗਾ ਦਿੱਤਾ ਹੋਵੇ। ਵਿਕਰਮ ਨੇ ਕਿਹਾ ਕਿ ਤੂੰ ਮੈਨੂੰ ਦੱਸ ਸਕਦੀ ਆ ਕਿ ਤੂੰ ਇਸ ਹਾਲਤ ਵਿੱਚ ਕਿਵੇਂ ਆ ਗਈ? ਕਾਲਜ ਦੇ ਦਿਨਾਂ ਵਿੱਚ ਤਾਂ ਤੂੰ ਸੁਪਨਿਆਂ ਨਾਲ ਜਿਉਣ ਵਾਲੀ ਬੇਬੀ ਗਰਲ ਸੀ। ਅੱਜ ਤੈਨੂੰ ਇਸ ਗੋਲਗੱਪਿਆਂ ਦੀ ਰੇਹੜੀ ਤੇ ਦੇਖ ਕੇ ਮੇਰਾ ਦਿਲ ਕੰਬ ਰਿਹਾ। ਕੀ ਹੋਇਆ ਤੇਰੇ ਨਾਲ? ਬਸ ਇੰਨਾ ਸੁਣਦੇ ਹੀ ਉਹ ਫੁੱਟ-ਫੁੱਟ ਕੇ ਰੋਣ ਲੱਗ ਪਈ। ਉਸ ਦੀਆਂ ਹਿਚਕੀਆਂ ਵਿਕਰਮ ਦੇ ਦਿਲ ਨੂੰ ਚੀਰ ਰਹੀਆਂ ਸੀ। ਵਿਕਰਮ ਉਸ ਨੂੰ ਸੰਭਾਲਣ ਦੀ ਕੋਸ਼ਿਸ਼ ਕਰਨ ਲੱਗਾ। ਉਸਨੇ ਰੂਬੀ ਨੂੰ ਫਿਰ ਸਵਾਲ ਕੀਤਾ ਕਿ ਰੂਬੀ, ਪਲੀਜ਼ ਮੈਨੂੰ ਸਭ ਕੁਝ ਸੱਚ-ਸੱਚ ਦੱਸ, ਤੇਰੇ ਨਾਲ ਕੀ ਹੋਇਆ? ਫਿਰ ਉਸਨੇ ਦੱਸਿਆ ਕਿ ਵਿਕਰਮ, ਕਾਲਜ ਖਤਮ ਹੋਣ ਤੋਂ ਬਾਅਦ ਮੇਰੇ ਪਾਪਾ ਨੇ ਮੇਰਾ ਵਿਆਹ ਕਰ ਦਿੱਤਾ ਸੀ। ਮੈਂ ਆਪਣੇ ਪਤੀ ਦੇ ਨਾਲ ਬਹੁਤ ਖੁਸ਼ ਸੀ, ਪਰ ਦੋ ਕੁ ਸਾਲ ਬਾਅਦ ਮੇਰੇ ਪਤੀ ਦੀ ਮੌਤ ਹੋ ਗਈ ਕਿਉਂਕਿ ਉਸ ਨੂੰ ਇੱਕ ਭਿਆਨਕ ਬਿਮਾਰੀ ਨੇ ਘੇਰ ਲਿਆ ਸੀ। ਪਤੀ ਦੀ ਮੌਤ ਤੋਂ ਬਾਅਦ ਮੇਰੇ ਸਹੁਰੇ ਪਰਿਵਾਰ ਵਾਲਿਆਂ ਨੇ ਮੈਨੂੰ ਘਰੋਂ ਕੱਢ ਦਿੱਤਾ ਕਿਉਂਕਿ ਮੇਰੇ ਕੋਈ ਬੱਚਾ ਨਹੀਂ ਸੀ ਹੋਇਆ। ਉਹਨਾਂ ਨੇ ਇਹ ਗੱਲ ਕਹੀ ਕਿ ਸਾਡੇ ਮੁੰਡੇ ਦਾ ਤਾਂ ਕੋਈ ਵਾਰਸ ਹੀ ਨਹੀਂ, ਫਿਰ ਅਸੀਂ ਤੈਨੂੰ ਇੱਥੇ ਰੱਖ ਕੇ ਕੀ ਕਰਨਾ, ਇਸ ਘਰ ਵਿੱਚ ਤੇਰੀ ਕੋਈ ਜਗ੍ਹਾ ਨਹੀਂ। ਉਹਨਾਂ ਨੇ ਮੈਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ। ਜਦ ਮੈਂ ਰੋਂਦੀ ਰੋਂਦੀ ਆਪਣੇ ਪੇਕੇ ਘਰ ਆਈ ਤਾਂ ਭਰਾ ਭਰਜਾਈ ਨੇ ਵੀ ਤਾਨੇ ਦੇਣੇ ਸ਼ੁਰੂ ਕਰ ਦਿੱਤੇ ਤੇ ਇਹੀ ਕਹਿੰਦੇ ਕਿ ਤੂੰ ਸਾਡੇ ਤੇ ਬੋਝ ਆ, ਅਸੀਂ ਤੈਨੂੰ ਨਹੀਂ ਰੱਖ ਸਕਦੇ। ਫਿਰ ਪਾਪਾ ਮੈਨੂੰ ਇਸ ਛੋਟੇ ਜਿਹੇ ਕਸਬੇ ਵਿੱਚ ਲੈ ਆਏ ਤੇ ਮੈਨੂੰ ਗੋਲ ਗੱਪਿਆਂ ਦੀ ਰੇਹੜੀ ਲਾ ਦਿੱਤੀ ਤਾਂ ਜੋ ਮੈਂ ਆਪਣੀ ਰੋਟੀ ਕਮਾ ਕੇ ਖਾ ਸਕਾਂ। ਪਾਪਾ ਦੀ ਹਾਲਤ ਵੀ ਹੁਣ ਬਹੁਤ ਖਰਾਬ ਹੋ ਚੁੱਕੀ ਆ, ਉਹ ਬੁੱਢੇ ਹੋ ਗਏ ਆ, ਇਸ ਲਈ ਉਹਨਾਂ ਤੋਂ ਕੰਮ ਨਹੀਂ ਹੁੰਦਾ। ਪੰਜ ਸਾਲਾਂ ਤੋਂ ਮੈਂ ਇਹੀ ਕੰਮ ਕਰਦੀ ਆ ਰਹੀ ਹਾਂ, ਇਹੀ ਮੇਰੀ ਜ਼ਿੰਦਗੀ ਆ ਤੇ ਇਹੀ ਮੇਰੀ ਦੁਨੀਆ। ਇਹ ਗੱਲਾਂ ਸੁਣ ਕੇ ਵਿਕਰਮ ਦੀਆਂ ਅੱਖਾਂ 'ਚ ਪਾਣੀ ਆ ਗਿਆ, ਪਰ ਰੂਬੀ ਮੁਸਕਰਾਉਂਦੇ ਹੋਏ ਕਹਿਣ ਲੱਗੀ ਕਿ ਛੱਡ ਵਿਕਰਮ ਇਹਨਾਂ ਬੀਤੀਆਂ ਹੋਈਆਂ ਗੱਲਾਂ ਨੂੰ, ਹੋਰ ਦੱਸ ਤੇਰਾ ਵਿਆਹ ਹੋ ਗਿਆ? ਵਿਕਰਮ ਨੇ ਕਾਫੀ ਗੰਭੀਰ ਹੋ ਕੇ ਇਹ ਗੱਲ ਕਹੀ, ਵਿਆਹ? ਮੈਂ ਤਾਂ ਹਜੇ ਤੱਕ ਵੀ ਵਿਆਹ ਨਹੀਂ ਕਰਵਾਇਆ। ਰੂਬੀ ਕਾਫੀ ਹੈਰਾਨ ਹੋ ਗਈ। ਉਸਨੇ ਵਿਕਰਮ ਨੂੰ ਪੁੱਛਿਆ, ਪਰ ਕਿਉਂ? ਉਹ ਹੱਸਦੇ ਹੋਏ ਕਹਿਣ ਲੱਗਾ, ਜਿਸ ਨੂੰ ਮੈਂ ਪਿਆਰ ਕਰਦਾ ਸੀ ਉਹ ਕਿਸੇ ਹੋਰ ਦੀ ਹੋ ਗਈ ਸੀ। ਰੂਬੀ ਉਸ ਨੂੰ ਪੁੱਛਣ ਲੱਗੀ, ਕੌਣ ਸੀ ਉਹ? ਵਿਕਰਮ ਨੇ ਦੱਸਿਆ, ਰੂਬੀ ਉਹ ਤੂੰ ਹੀ ਸੀ, ਤੇਰੇ ਕਰਕੇ ਹੀ ਮੈਂ ਵਿਆਹ ਨਹੀਂ ਕਰਵਾਇਆ। ਰੂਬੀ ਦਾ ਦਿਮਾਗ ਸੁੰਨ ਹੋ ਚੁੱਕਿਆ ਸੀ। ਉਸ ਦੀਆਂ ਅੱਖਾਂ 'ਚੋਂ ਲਗਾਤਾਰ ਹੰਝੂ ਵਹਿ ਰਹੇ ਸੀ। ਉਹ ਵਿਕਰਮ ਦੀਆਂ ਗੱਲਾਂ ਸੁਣ ਕੇ ਉੱਥੇ ਹੀ ਖੜੀ ਰਹੀ। ਉਹ ਕਿੰਨਾ ਟਾਈਮ ਵਿਕਰਮ ਵੱਲ ਵੇਖਦੀ ਰਹੀ, ਜਿਵੇਂ ਉਸ ਦੇ ਦਿਲ ਦੇ ਅੰਦਰ ਦੱਬਿਆ ਹੋਇਆ ਹਰ ਸਵਾਲ ਅਚਾਨਕ ਉਸ ਦੇ ਸਾਹਮਣੇ ਆ ਗਿਆ ਹੋਵੇ। ਉਹ ਕੰਬਦੀ ਹੋਈ ਆਵਾਜ਼ ਵਿੱਚ ਕਹਿਣ ਲੱਗੀ, ਵਿਕਰਮ ਤੂੰ ਸੱਚੀ ਮੈਨੂੰ ਪਿਆਰ ਕਰਦਾ ਸੀ? ਕੀ ਸੱਚੀ ਤੂੰ ਮੇਰੀ ਵਜ੍ਹਾ ਕਰਕੇ ਵਿਆਹ ਨਹੀਂ ਕਰਵਾਇਆ? ਵਿਕਰਮ ਨੇ ਹਲਕੀ ਮੁਸਕਰਾਹਟ ਦੇ ਨਾਲ ਕਿਹਾ, ਹਾਂ ਰੂਬੀ, ਕਾਲਜ ਟਾਈਮ ਤੋਂ ਮੈਂ ਤੈਨੂੰ ਪਿਆਰ ਕਰਦਾ ਹਾਂ। ਕੀ ਤੈਨੂੰ ਯਾਦ ਹੈ ਤੂੰ ਇੱਕ ਦਿਨ ਮੈਨੂੰ ਕਿੰਨਾ ਜ਼ਿਆਦਾ ਬੋਲੀ ਸੀ ਕਿ ਮੈਂ ਤੈਨੂੰ ਇਸ ਤਰ੍ਹਾਂ ਕਿਉਂ ਘੂਰਦਾ ਰਹਿਣਾ?
ਤੇਰਾ ਗੁੱਸਾ ਦੇਖ ਕੇ ਮੈਂ ਡਰ ਗਿਆ ਸੀ ਤੇ ਮੇਰੇ ਮਨ ਵਿੱਚ ਤੈਨੂੰ ਆਪਣੇ ਦਿਲ ਦੀ ਗੱਲ ਕਹਿਣ ਦੀ ਕਦੇ ਹਿੰਮਤ ਨਾ ਹੋਈ। ਉਸ ਸਮੇਂ ਮੈਂ ਇਹ ਸੋਚਿਆ ਸੀ ਕਿ ਕਾਲਜ ਖਤਮ ਹੋਣ ਤੋਂ ਬਾਅਦ ਮੈਂ ਕੋਈ ਵਧੀਆ ਨੌਕਰੀ ਲੱਭ ਲਵਾਂਗਾ ਤੇ ਜਦ ਪੈਸਾ ਕਮਾ ਕੇ ਵੱਡਾ ਆਦਮੀ ਬਣ ਜਾਵਾਂਗਾ ਤਾਂ ਤੇਰੇ ਘਰ ਰਿਸ਼ਤਾ ਭੇਜਾਂਗਾ। ਪਰ ਜਦੋਂ ਮੈਂ ਵਿਦੇਸ਼ ਤੋਂ ਵਾਪਸ ਆਇਆ ਤਾਂ ਪਤਾ ਚੱਲਿਆ ਕਿ ਤੇਰਾ ਵਿਆਹ ਹੋ ਗਿਆ। ਇਹ ਕਹਿੰਦੇ ਹੋਏ ਉਸਨੇ ਡੂੰਘਾ ਜਿਹਾ ਸਾਹ ਲਿਆ। ਉਸਦੀ ਆਵਾਜ਼ ਟੁੱਟਣ ਲੱਗ ਪਈ ਸੀ, ਪਰ ਉਸਨੇ ਫੇਰ ਕਿਹਾ, ਰੂਬੀ, ਉਸ ਸਮੇਂ ਮੈਨੂੰ ਇਹੀ ਲੱਗਿਆ ਸੀ ਕਿ ਮੇਰੀ ਪੂਰੀ ਦੁਨੀਆ ਖਤਮ ਹੋ ਗਈ ਹੈ। ਇਸ ਲਈ ਮੈਂ ਆਪਣੀ ਮਾਂ ਨੂੰ ਵੀ ਇਹ ਗੱਲ ਕਹਿ ਦਿੱਤੀ ਸੀ ਕਿ ਮੈਂ ਕਦੇ ਵਿਆਹ ਨਹੀਂ ਕਰਾਉਣਾ, ਕਿਉਂਕਿ ਜਿਸ ਨੂੰ ਮੈਂ ਪਿਆਰ ਕਰਦਾ ਉਹ ਤਾਂ ਕਿਸੇ ਹੋਰ ਦੀ ਹੋ ਚੁੱਕੀ ਆ। ਮੈਂ ਆਪਣੇ ਪਿਆਰ ਦੇ ਨਾਲ ਹੀ ਜਿਉਂਦਾ ਰਹਾਂਗਾ। ਵਿਕਰਮ ਦੀਆਂ ਗੱਲਾਂ ਸੁਣ ਕੇ ਰੂਬੀ ਆਪਣਾ ਰੋਣਾ ਕਾਬੂ ਨਹੀਂ ਸੀ ਕਰ ਸਕੀ। ਉਸਨੇ ਰੋਂਦੀ ਰੋਂਦੀ ਨੇ ਵਿਕਰਮ ਨੂੰ ਕਿਹਾ, ਵਿਕਰਮ, ਜੇ ਤੂੰ ਉਸ ਦਿਨ ਮੈਨੂੰ ਆਪਣੇ ਦਿਲ ਦੀ ਗੱਲ ਦੱਸ ਦਿੰਦਾ ਤਾਂ ਸ਼ਾਇਦ ਮੈਂ ਤੈਨੂੰ ਹਾਂ ਕਰ ਦਿੰਦੀ। ਮੈਂ ਵੀ ਤੈਨੂੰ ਮਨ ਹੀ ਮਨ ਚਾਹੁੰਦੀ ਸੀ, ਪਰ ਸ਼ਾਇਦ ਕਹਿਣ ਦਾ ਮੌਕਾ ਨਹੀਂ ਮਿਲਿਆ। ਵਿਕਰਮ ਨੇ ਹੱਸਦੇ ਹੋਏ ਕਿਹਾ, ਕੀ ਹੋਇਆ? ਹੁਣ ਕਿਹੜਾ ਟਾਈਮ ਲੰਘ ਗਿਆ? ਹੁਣ ਕਿਹੜਾ ਆਪਾਂ ਇੱਕ ਨਹੀਂ ਹੋ ਸਕਦੇ? ਇਸ ਗੱਲ ਤੇ ਰੂਬੀ ਨੇ ਕਿਹਾ, ਵਿਕਰਮ, ਤੂੰ ਪਾਗਲ ਹੋ ਗਿਆ? ਤੂੰ ਕਿੱਥੇ ਤੇ ਮੈਂ ਕਿੱਥੇ? ਤੇਰੇ ਕੋਲ ਪੈਸਾ, ਤੂੰ ਇੱਜ਼ਤਦਾਰ ਇਨਸਾਨ ਆ, ਮੇਰੇ ਕੋਲ ਕੀ ਆ? ਇਹ ਗੋਲਗੱਪਿਆਂ ਦੀ ਰੇਹੜੀ। ਇਹ ਕਹਿ ਕੇ ਉਹ ਫੇਰ ਰੋਣ ਲੱਗ ਪਈ। ਮੇਰੇ ਪਾਪਾ ਕੋਲ ਤੈਨੂੰ ਦੇਣ ਵਾਸਤੇ ਕੁਝ ਵੀ ਨਹੀਂ। ਵਿਕਰਮ ਨੇ ਕਿਹਾ, ਰੂਬੀ, ਮੈਨੂੰ ਕੁਝ ਨਹੀਂ ਚਾਹੀਦਾ, ਜੇ ਚਾਹੀਦਾ ਤਾਂ ਸਿਰਫ ਤੂੰ, ਇਸ ਤੋਂ ਇਲਾਵਾ ਹੋਰ ਕੁਝ ਨਹੀਂ। ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਤੇ ਤੈਨੂੰ ਆਪਣੀ ਪਤਨੀ ਦੇ ਰੂਪ ਵਿੱਚ ਅਪਣਾਉਣਾ ਚਾਹੁੰਦਾ। ਉਸਨੇ ਫਿਰ ਆਪਣਾ ਚਿਹਰਾ ਚੁੰਨੀ ਨਾਲ ਢੱਕ ਲਿਆ ਤੇ ਕਹਿਣ ਲੱਗੀ, ਨਹੀਂ ਵਿਕਰਮ, ਤੂੰ ਕਿਸੇ ਹੋਰ ਨਾਲ ਵਿਆਹ ਕਰਵਾ ਲੈ, ਕਿਉਂਕਿ ਮੈਂ ਤੇਰੇ ਲਾਇਕ ਨਹੀਂ। ਮੈਂ ਸਿਰਫ ਇੱਕ ਸਧਾਰਨ ਆਮ ਜਿਹੀ ਲੜਕੀ ਹਾਂ, ਜਿਸ ਨੂੰ ਸਾਰਿਆਂ ਨੇ ਛੱਡ ਦਿੱਤਾ ਸੀ, ਜਿਸ ਨੂੰ ਸਾਰਿਆਂ ਨੇ ਬੋਝ ਸਮਝਿਆ। ਮੈਂ ਆਪਣੇ ਨਾਲ ਨਾਲ ਤੇਰੀ ਜ਼ਿੰਦਗੀ ਨੂੰ ਖਰਾਬ ਨਹੀਂ ਕਰਨਾ ਚਾਹੁੰਦੀ। ਵਿਕਰਮ ਨੇ ਉਸ ਨੂੰ ਗਲ ਨਾਲ ਲਾਇਆ ਤੇ ਕਿਹਾ, ਰੂਬੀ, ਤੂੰ ਮੇਰੀ ਕਿਸਮਤ ਆ, ਤੇਰੇ ਬਿਨਾਂ ਮੇਰੀ ਜ਼ਿੰਦਗੀ ਕੁਝ ਵੀ ਨਹੀਂ। ਮੈਂ ਅੱਜ ਵੀ ਤੈਨੂੰ ਓਨਾ ਹੀ ਪਿਆਰ ਕਰਦਾ ਜਿੰਨਾ ਕਾਲਜ ਟਾਈਮ ਕਰਦਾ ਸੀ। ਇਹ ਸਭ ਗੱਲਾਂ ਸੁਣ ਕੇ ਰੂਬੀ ਗੁੱਸੇ ਵਿੱਚ ਬੋਲਣ ਲੱਗ ਪਈ। ਕਹਿਣ ਲੱਗੀ, ਇਹ ਫਿਲਮੀ ਡਾਇਲੋਗ ਨਾ ਮਾਰ, ਚੁੱਪ ਕਰਕੇ ਆਪਣੀ ਗੱਡੀ ਵਿੱਚ ਬੈਠ ਤੇ ਆਪਣੇ ਘਰ ਚਲਿਆ ਜਾ। ਪਰ ਹਾਂ, ਗੋਲ ਗੱਪੇ ਖਾ ਕੇ ਜਾਵੀਂ, ਤੂੰ ਆਪ ਹੀ ਕਿਹਾ ਸੀ ਕਿ ਤੈਨੂੰ ਭੁੱਖ ਲੱਗੀ ਆ। ਵਿਕਰਮ ਨੇ ਕਿਹਾ, ਹਾਂ ਹਾਂ, ਗੋਲ ਗੱਪੇ ਤਾਂ ਖਾਵਾਂਗਾ ਹੀ, ਪਰ ਕੱਲ੍ਹ ਫੇਰ ਆਵਾਂਗਾ। ਪਰ ਕੱਲ੍ਹ ਆਪਣੀ ਮਾਂ ਦੇ ਨਾਲ ਆਵਾਂਗਾ ਤੇ ਤੈਨੂੰ ਆਪਣੀ ਪਤਨੀ ਬਣਾ ਕੇ ਲੈ ਜਾਵਾਂਗਾ। ਇਸ ਤੇ ਰੂਬੀ ਨੂੰ ਫਿਰ ਗੁੱਸਾ ਚੜ੍ਹ ਗਿਆ ਤੇ ਕਹਿਣ ਲੱਗੀ, ਵਿਕਰਮ, ਤੂੰ ਪਾਗਲ ਹੋ ਗਿਆ? ਜਦ ਮੈਂ ਤੈਨੂੰ ਜਵਾਬ ਦੇ ਦਿੱਤਾ ਫਿਰ ਤੂੰ ਜਿੱਦ ਕਿਉਂ ਕਰ ਰਿਹਾ?
ਵਿਕਰਮ ਨੇ ਉਸ ਦੇ ਕੰਨ ਵਿੱਚ ਕਿਹਾ, ਤੈਨੂੰ ਮੇਰੇ ਨਾਲ ਵਿਆਹ ਕਰਵਾਉਣਾ ਹੀ ਪੈਣਾ। ਕੱਲ੍ਹ ਮੈਂ ਫੇਰ ਆਵਾਂਗਾ ਤੇ ਕੱਲ੍ਹ ਮੇਰੇ ਵਾਸਤੇ ਇੱਕ ਪਲੇਟ ਬਚਾ ਕੇ ਰੱਖੀਂ। ਵਿਕਰਮ ਨੇ ਗੋਲਗੱਪੇ ਖਾਧੇ ਤੇ ਖੁਸ਼ੀ-ਖੁਸ਼ੀ ਆਪਣੀ ਗੱਡੀ ਵਿੱਚ ਬੈਠ ਕੇ ਘਰ ਨੂੰ ਚਲਾ ਗਿਆ। ਰੂਬੀ ਦੀਆਂ ਅੱਖਾਂ ਉਸ ਰਾਹ ਨੂੰ ਹੀ ਦੇਖਦੀਆਂ ਰਹੀਆਂ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਸ ਦੇ ਸਾਹ ਉਸ ਗੱਡੀ ਦੇ ਨਾਲ ਹੀ ਚੱਲਦੇ ਹੋਣ। ਉਹ ਮਨ ਵਿੱਚ ਇਹੀ ਸੋਚ ਰਹੀ ਸੀ ਕਿ ਕੱਲ੍ਹ ਉਹ ਫੇਰ ਆਵੇਗਾ, ਕੀ ਸੱਚੀ ਉਹ ਮੈਨੂੰ ਅਪਣਾਊਗਾ, ਕੀ ਮੈਂ ਉਸ ਦੇ ਲਾਇਕ ਹਾਂ? ਅਗਲੇ ਹੀ ਦਿਨ ਵਿਕਰਮ ਆਪਣੀ ਮਾਂ ਦੇ ਸਾਹਮਣੇ ਜਾ ਕੇ ਖੜ੍ਹਾ ਹੋ ਗਿਆ ਤੇ ਆਪਣੀ ਮਾਂ ਨੂੰ ਕਹਿਣ ਲੱਗਾ ਕਿ ਮਾਂ, ਮੈਂ ਹੁਣ ਵਿਆਹ ਕਰਵਾਉਣਾ, ਆਪਣਾ ਘਰ ਵਸਾਉਣਾ। ਇਹ ਸੁਣ ਕੇ ਉਸ ਦੀ ਮਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਸੀ, ਕਿਉਂਕਿ ਵਿਕਰਮ ਤਾਂ ਬਹੁਤ ਸਾਲਾਂ ਤੋਂ ਵਿਆਹ ਲਈ ਇਨਕਾਰ ਕਰਦਾ ਆ ਰਿਹਾ ਸੀ। ਮਾਂ ਨੇ ਪੁੱਛਿਆ, ਵਿਕਰਮ, ਤੂੰ ਇਹ ਫੈਸਲਾ ਅਚਾਨਕ ਕਿਵੇਂ ਕਰ ਲਿਆ? ਪਹਿਲਾਂ ਤਾਂ ਤੂੰ ਵਿਆਹ ਦਾ ਨਾਮ ਸੁਣਦਿਆਂ ਹੀ ਗੁੱਸੇ ਹੋ ਜਾਂਦਾ ਸੀ, ਅੱਜ ਇੰਨਾ ਖੁਸ਼ ਹੋ ਕੇ ਤੂੰ ਵਿਆਹ ਦਾ ਕਿਵੇਂ ਕਹਿ ਰਿਹਾ? ਉਸਨੇ ਆਪਣੀ ਮਾਂ ਨੂੰ ਸਾਰੀ ਸੱਚਾਈ ਦੱਸ ਦਿੱਤੀ ਕਿ ਮਾਂ, ਕੱਲ੍ਹ ਮੈਨੂੰ ਮੇਰਾ ਪਿਆਰ ਮਿਲਿਆ, ਜਿਸ ਦੇ ਕਰਕੇ ਮੈਂ ਅੱਜ ਤੱਕ ਵਿਆਹ ਨਹੀਂ ਕਰਵਾਇਆ ਸੀ। ਵਿਕਰਮ ਨੇ ਸਾਰੀਆਂ ਗੱਲਾਂ ਆਪਣੀ ਮਾਂ ਨੂੰ ਵਿਸਥਾਰ 'ਚ ਦੱਸੀਆਂ ਕਿ ਕਿਵੇਂ ਉਹ ਕਾਲਜ ਟਾਈਮ ਰੂਬੀ ਨੂੰ ਪਿਆਰ ਕਰਦਾ ਸੀ ਤੇ ਕਿਵੇਂ ਉਸ ਦਾ ਵਿਆਹ ਕਿਸੇ ਹੋਰ ਦੇ ਨਾਲ ਹੋ ਗਿਆ ਸੀ। ਇਹ ਵੀ ਦੱਸਿਆ ਕਿ ਉਹ ਇੰਨੇ ਸਾਲਾਂ ਤੋਂ ਉਸ ਦੀ ਯਾਦ ਵਿੱਚ ਜਿਉਂ ਰਿਹਾ ਤੇ ਕੱਲ੍ਹ ਅਚਾਨਕ ਮੈਨੂੰ ਮੇਰਾ ਪਿਆਰ ਗੋਲ ਗੱਪਿਆਂ ਵਾਲੀ ਰੇਹੜੀ ਤੇ ਮਿਲਿਆ। ਉਹ ਅੱਜ ਵੀ ਦੁਖੀ ਆ ਤੇ ਟੁੱਟੀ ਹੋਈ ਆ, ਪਰ ਉਸਨੇ ਆਪਣੀ ਮਿਹਨਤ ਨਾਲ ਆਪਣੇ ਆਪ ਨੂੰ ਸੰਭਾਲਿਆ ਹੋਇਆ। ਮਾਂ ਨੇ ਵਿਕਰਮ ਦੇ ਸਿਰ ਤੇ ਹੱਥ ਰੱਖਦਿਆਂ ਕਿਹਾ, ਪੁੱਤਰ, ਜੇ ਤੇਰਾ ਪਿਆਰ ਸੱਚਾ ਤਾਂ ਤੈਨੂੰ ਜ਼ਰੂਰ ਮਿਲੇਗਾ। ਜੇ ਤੂੰ ਚਾਹੇ ਆਪਾਂ ਹੁਣੇ ਹੀ ਵਿਆਹ ਕੇ ਲੈ ਆਉਂਦੇ ਹਾਂ। ਉਹ ਹੱਸਦਾ ਹੋਇਆ ਕਹਿਣ ਲੱਗਾ ਕਿ ਮਾਂ, ਮੈਂ ਅੱਜ ਹੀ ਤੁਹਾਨੂੰ ਉਸਦੇ ਕੋਲ ਲੈ ਚੱਲਦਾ। ਮਾਂ ਕਹਿਣ ਲੱਗੀ, ਹਾਂ ਪੁੱਤਰ, ਅੱਜ ਤੇਰਾ ਸੁਪਨਾ ਪੂਰਾ ਕਰਨ ਦਾ ਸਮਾਂ ਆ ਚੁੱਕਿਆ। ਮਾਂ ਪੁੱਤ ਗੱਡੀ ਵਿੱਚ ਬੈਠ ਕੇ ਸਿੱਧਾ ਰੂਬੀ ਦੇ ਕੋਲ ਪਹੁੰਚ ਗਏ। ਸ਼ਾਇਦ ਰੂਬੀ ਉਹਨਾਂ ਦਾ ਹੀ ਇੰਤਜ਼ਾਰ ਕਰ ਰਹੀ ਸੀ। ਉਸ ਦਾ ਦਿਲ ਇਹ ਕਹਿ ਰਿਹਾ ਸੀ ਕਿ ਵਿਕਰਮ ਜ਼ਰੂਰ ਵਾਪਸ ਆਵੇਗਾ। ਉਸਨੇ ਆਉਂਦਿਆਂ ਹੀ ਰੂਬੀ ਨੂੰ ਕਿਹਾ ਕਿ ਮੈਡਮ, ਅੱਜ ਸਪੈਸ਼ਲ ਗੋਲਗੱਪੇ ਬਣਾਇਓ, ਕਿਉਂਕਿ ਅੱਜ ਮੇਰੀ ਮਾਂ ਨੇ ਖਾਣੇ ਆ। ਵਿਕਰਮ ਦੀ ਮਾਂ ਨੇ ਰੂਬੀ ਨੂੰ ਬਾਹਾਂ 'ਚ ਘੁੱਟ ਲਿਆ ਤੇ ਕਿਹਾ, ਪੁੱਤ, ਕੱਲ੍ਹ ਤਾਂ ਤੂੰ ਮੇਰੇ ਪੁੱਤ ਨੂੰ ਨਾਂਹ ਕਰ ਦਿੱਤੀ ਸੀ, ਪਰ ਅੱਜ ਮੈਨੂੰ ਨਾਂਹ ਨਹੀਂ ਕਰ ਸਕਦੀ। ਅੱਜ ਮੈਂ ਤੈਨੂੰ ਆਪਣੀ ਨੂੰਹ ਬਣਾ ਕੇ ਹੀ ਸਾਹ ਲੈਣਾ। ਰੂਬੀ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਉਸਨੇ ਫਿਰ ਤੋਂ ਰੋਣਾ ਸ਼ੁਰੂ ਕਰ ਦਿੱਤਾ ਸੀ। ਰੂਬੀ ਕਹਿਣ ਲੱਗੀ ਕਿ ਮਾਂ, ਇਹ ਤੁਸੀਂ ਕੀ ਕਹਿ ਰਹੇ ਹੋ? ਮੈਂ ਗੋਲਗੱਪੇ ਵੇਚਦੀ ਹਾਂ, ਸੜਕ ਕਿਨਾਰੇ ਖੜ੍ਹੀ ਹਾਂ, ਮੈਂ ਤੁਹਾਡੇ ਘਰ ਦੀ ਨੂੰਹ ਬਣਨ ਦੇ ਲਾਇਕ ਨਹੀਂ। ਮਾਂ ਨੇ ਰੂਬੀ ਦੇ ਸਿਰ ਤੇ ਹੱਥ ਰੱਖਦਿਆਂ ਕਿਹਾ ਕਿ ਬੇਟੀ, ਤੇਰੀ ਕੀਮਤ ਤੇਰਾ ਦਿਲ ਤੈਅ ਕਰਦਾ, ਤੇਰੇ ਹਾਲਾਤ ਨਹੀਂ। ਤੇਰੀ ਮਿਹਨਤ, ਤੇਰੀ ਸੱਚਾਈ ਸਭ ਤੋਂ ਵੱਡੀ ਹੈ। ਮੇਰਾ ਬੇਟਾ ਤੈਨੂੰ ਆਪਣੀ ਪਤਨੀ ਮੰਨ ਚੁੱਕਿਆ ਤੇ ਮੈਂ ਤੈਨੂੰ ਆਪਣੀ ਨੂੰਹ।
ਹੁਣ ਇਸ ਰਿਸ਼ਤੇ ਵਿੱਚ ਕੋਈ ਫਰਕ ਨਹੀਂ ਬਚਿਆ। ਰੂਬੀ ਨੇ ਇੱਕ ਵਾਰ ਫਿਰ ਵਿਕਰਮ ਨੂੰ ਪੁੱਛਿਆ ਕਿ ਤੂੰ ਸੱਚੀ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ? ਕੀ ਤੂੰ ਆਪਣੀ ਜ਼ਿੰਦਗੀ ਬਰਬਾਦ ਕਰਨ ਲਈ ਤਿਆਰ ਆ? ਵਿਕਰਮ ਨੇ ਝੱਟ ਹੀ ਜਵਾਬ ਦੇ ਦਿੱਤਾ ਕਿ ਮੇਰੀ ਜ਼ਿੰਦਗੀ ਬਰਬਾਦ ਉਸ ਸਮੇਂ ਹੋਣੀ ਸੀ ਜੇ ਮੇਰੀ ਜ਼ਿੰਦਗੀ ਦੇ ਵਿੱਚ ਤੂੰ ਨਾ ਆਉਂਦੀ। ਮਾਂ ਨੇ ਰੂਬੀ ਦੇ ਬਜ਼ੁਰਗ ਪਿਤਾ ਨੂੰ ਆਪਣੇ ਕੋਲ ਬੁਲਾਇਆ ਤੇ ਹੱਥ ਜੋੜਦਿਆਂ ਹੋਇਆਂ ਕਿਹਾ ਕਿ ਭਾਈ ਸਾਹਿਬ, ਅੱਜ ਤੋਂ ਤੁਹਾਡੀ ਬੇਟੀ ਮੇਰੇ ਘਰ ਦੀ ਨੂੰਹ ਆ। ਅਸੀਂ ਇਸ ਨੂੰ ਬਹੁਤ ਧੂਮ-ਧਾਮ ਦੇ ਨਾਲ ਆਪਣੇ ਘਰ ਲੈ ਕੇ ਜਾਵਾਂਗੇ। ਰੂਬੀ ਦੇ ਪਿਤਾ ਨੇ ਵਿਕਰਮ ਦੀ ਮਾਂ ਦੇ ਅੱਗੇ ਹੱਥ ਜੋੜ ਦਿੱਤੇ। ਉਹਨਾਂ ਦੇ ਹੰਝੂ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ। ਉਹ ਕਹਿਣ ਲੱਗੇ, ਭੈਣ ਜੀ, ਤੁਸੀਂ ਮੇਰੀ ਬੇਟੀ ਨੂੰ ਇੱਜ਼ਤ ਤੇ ਇੱਕ ਨਵੀਂ ਜ਼ਿੰਦਗੀ ਦਿੱਤੀ ਆ। ਤੁਸੀਂ ਤਾਂ ਮੇਰੇ ਲਈ ਰੱਬ ਬਣ ਕੇ ਆਏ ਹੋ। ਮਾਂ ਨੇ ਰੂਬੀ ਨੂੰ ਗਲ ਨਾਲ ਲਾਇਆ ਤੇ ਕਿਹਾ ਕਿ ਅੱਜ ਤੋਂ ਤੁਹਾਡੀ ਬੇਟੀ ਸਾਡੀ ਆ। ਵਿਆਹ ਅਗਲੇ ਦਿਨ ਹੀ ਹੋਣਾ ਤੈਅ ਹੋ ਗਿਆ ਸੀ। ਵਿਕਰਮ ਨੇ ਰੂਬੀ ਨੂੰ ਆਪਣੇ ਨਾਲ ਗੱਡੀ 'ਚ ਬਿਠਾਇਆ ਤੇ ਬਾਜ਼ਾਰੋਂ ਕੁਝ ਨਵੀਆਂ ਸਾੜੀਆਂ, ਜੁੱਤੀਆਂ ਤੇ ਹੋਰ ਵੀ ਬਹੁਤ ਸਮਾਨ ਲੈ ਕੇ ਦਿੱਤਾ। ਉਹ ਉਸ ਨੂੰ ਬਿਊਟੀ ਪਾਰਲਰ ਵੀ ਲੈ ਕੇ ਗਿਆ ਤੇ ਕਹਿ ਰਿਹਾ ਸੀ, ਕੱਲ੍ਹ ਤੂੰ ਇਸ ਸ਼ਹਿਰ ਦੀ ਸਭ ਤੋਂ ਖੂਬਸੂਰਤ ਵਹੁਟੀ ਬਣੇਂਗੀ। ਅਗਲੇ ਦਿਨ ਵਿਕਰਮ ਆਪਣੀ ਮਾਂ, ਪੂਰੇ ਪਰਿਵਾਰ ਤੇ ਬਰਾਤ ਨੂੰ ਲੈ ਕੇ ਰੂਬੀ ਦੇ ਘਰ ਪਹੁੰਚਿਆ। ਵਿਕਰਮ ਨੇ ਪਹਿਲਾਂ ਹੀ ਸਾਰਾ ਇੰਤਜ਼ਾਮ ਕਰ ਲਿਆ ਸੀ। ਸਾਰੇ ਲੋਕ ਰੂਬੀ ਨੂੰ ਦੇਖ ਕੇ ਹੈਰਾਨ ਸੀ, ਕਿਉਂਕਿ ਕਿਸੇ ਨੂੰ ਵੀ ਇਸ ਗੱਲ ਤੇ ਯਕੀਨ ਨਹੀਂ ਹੋ ਰਿਹਾ ਸੀ ਕਿ ਇੱਕ ਅਮੀਰ ਲੜਕਾ ਸੜਕ ਕਿਨਾਰੇ ਗੋਲਗੱਪਿਆਂ ਦੀ ਰੇਹੜੀ ਲਾਉਣ ਵਾਲੀ ਲੜਕੀ ਨਾਲ ਵਿਆਹ ਕਰਵਾਵੇਗਾ। ਕਈ ਲੋਕੀ ਤਾਂ ਇਹ ਵੀ ਗੱਲਾਂ ਕਰ ਰਹੇ ਸੀ ਕਿ ਇਹ ਹੁੰਦਾ ਸੱਚਾ ਪਿਆਰ। ਵਿਕਰਮ ਤੇ ਰੂਬੀ ਦਾ ਵਿਆਹ ਬਹੁਤ ਵੱਡੀ ਮਿਸਾਲ ਬਣ ਚੁੱਕਿਆ ਸੀ। ਵਿਕਰਮ ਰੂਬੀ ਨੂੰ ਆਪਣੀ ਪਤਨੀ ਬਣਾ ਕੇ ਬੜੇ ਸਨਮਾਨ ਦੇ ਨਾਲ ਆਪਣੇ ਘਰ ਲੈ ਆਇਆ ਸੀ। ਉਸ ਦੇ ਨਾਲ-ਨਾਲ ਵਿਕਰਮ ਆਪਣੇ ਸਹੁਰੇ ਨੂੰ ਵੀ ਆਪਣੇ ਨਾਲ ਲੈ ਆਇਆ। ਉਸਨੇ ਉਸ ਸਮੇਂ ਇਹ ਗੱਲ ਕਹੀ ਸੀ ਕਿ ਇਹ ਮੇਰੇ ਪਿਤਾ ਜੀ ਵਾਂਗ ਹੈ ਤੇ ਮੈਂ ਇਹਨਾਂ ਦੀ ਜ਼ਿੰਮੇਵਾਰੀ ਲੈਂਦਾ ਹਾਂ। ਵਿਕਰਮ ਦੇ ਪਰਿਵਾਰ ਵਾਲੇ ਵੀ ਆਪਣੀ ਨੂੰਹ ਨੂੰ ਰਾਜ ਕਰਵਾਉਂਦੇ ਸੀ। ਵਿਕਰਮ ਨੇ ਸ਼ਹਿਰ ਵਿੱਚ ਆਪਣਾ ਬਿਜ਼ਨਸ ਸ਼ੁਰੂ ਕਰ ਲਿਆ ਸੀ। ਇਸ ਬਿਜ਼ਨਸ ਵਿੱਚ ਰੂਬੀ ਨੇ ਵੀ ਆਪਣੇ ਪਤੀ ਦਾ ਪੂਰਾ ਸਾਥ ਦਿੱਤਾ ਤੇ ਹਮੇਸ਼ਾ ਉਸ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਰਹੀ। ਕੁਝ ਸਮੇਂ ਬਾਅਦ ਰੂਬੀ ਨੇ ਇੱਕ ਬਹੁਤ ਪਿਆਰੀ ਬੱਚੀ ਨੂੰ ਜਨਮ ਦਿੱਤਾ। ਵਿਕਰਮ ਨੇ ਆਪਣੀ ਬੇਟੀ ਨੂੰ ਗੋਦ ਵਿੱਚ ਚੱਕਦਿਆਂ ਕਿਹਾ ਕਿ ਹੁਣ ਮੇਰਾ ਪਰਿਵਾਰ ਪੂਰਾ ਹੋ ਗਿਆ। ਪਰ ਰੂਬੀ ਦੇ ਦਿਲ ਵਿੱਚ ਹਜੇ ਵੀ ਇੱਕ ਸਵਾਲ ਸੀ। ਉਸਨੇ ਆਪਣੇ ਪਤੀ ਨੂੰ ਕਿਹਾ, ਕੀ ਮੈਂ ਆਪਣੇ ਪਹਿਲਾਂ ਵਾਲੇ ਸਹੁਰੇ ਘਰ ਜਾ ਸਕਦੀ ਹਾਂ, ਜਿੱਥੋਂ ਮੈਨੂੰ ਬੇਇੱਜ਼ਤ ਕਰਕੇ ਕੱਢ ਦਿੱਤਾ ਗਿਆ ਸੀ? ਵਿਕਰਮ ਨੇ ਆਪਣੀ ਪਤਨੀ ਦੀਆਂ ਅੱਖਾਂ ਵਿੱਚ ਦੇਖਿਆ ਤੇ ਹੱਸਦੇ ਹੋਏ ਕਿਹਾ, ਤੇਰੀ ਹਰ ਇੱਕ ਇੱਛਾ ਮੇਰੇ ਲਈ ਹੁਕਮ ਆ। ਕੱਲ੍ਹ ਆਪਾਂ ਜ਼ਰੂਰ ਚੱਲਾਂਗੇ। ਅਗਲੇ ਦਿਨ ਵਿਕਰਮ ਆਪਣੀ ਪਤਨੀ ਤੇ ਆਪਣੀ ਛੋਟੀ ਜਿਹੀ ਬੱਚੀ ਨੂੰ ਨਾਲ ਲੈ ਕੇ ਉਸਦੇ ਸਹੁਰੇ ਘਰ ਚਲਾ ਗਿਆ, ਜਿਸ ਘਰ ਵਿੱਚ ਕਦੇ ਉਸਨੂੰ ਮਿਹਣਿਆਂ ਵਿੱਚ ਤੋਲ ਕੇ, ਧੱਕੇ ਮਾਰ ਕੇ, ਬੇਇੱਜ਼ਤ ਕਰਕੇ ਘਰੋਂ ਕੱਢ ਦਿੱਤਾ ਗਿਆ ਸੀ। ਜਿਨ੍ਹਾਂ ਨੇ ਉਸਨੂੰ ਇਹ ਗੱਲ ਕਹੀ ਸੀ ਕਿ ਜਿਸ ਦਾ ਪਤੀ ਨਹੀਂ, ਉਸ ਦਾ ਇਸ ਘਰ ਵਿੱਚ ਰਹਿਣ ਦਾ ਕੋਈ ਮਤਲਬ ਨਹੀਂ।
ਵਿਕਰਮ ਦੇ ਕਦਮ ਰੁਕੇ ਹੋਏ ਸੀ, ਪਰ ਰੂਬੀ ਦੇ ਦਿਲ ਦੀਆਂ ਧੜਕਣਾਂ ਤੇਜ਼ ਸੀ, ਕਿਉਂਕਿ ਅੱਜ ਉਹ ਉਸ ਘਰ ਦੇ ਸਾਹਮਣੇ ਹੀ ਖੜ੍ਹੀ ਸੀ ਜਿਸ ਘਰ 'ਚ ਉਸ ਨੂੰ ਬੇਇੱਜ਼ਤ ਕੀਤਾ ਗਿਆ ਸੀ। ਜਿਵੇਂ ਹੀ ਉਸ ਦੇ ਸਹੁਰੇ ਪਰਿਵਾਰ ਵਾਲਿਆਂ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਹ ਆਪਣੇ ਸਾਹਮਣੇ ਰੂਬੀ ਨੂੰ ਦੇਖ ਕੇ ਹੈਰਾਨ ਰਹਿ ਗਏ। ਉਹਨਾਂ ਦੇ ਸਾਹਮਣੇ ਉਹੀ ਰੂਬੀ ਖੜ੍ਹੀ ਸੀ, ਪਰ ਇਸ ਵਾਰ ਉਹ ਬਿਖਰੀ ਹੋਈ ਨਹੀਂ ਸੀ, ਬਲਕਿ ਇਸ ਵਾਰ ਉਸ ਨੂੰ ਕਿਸੇ ਨੇ ਉਸ ਦੀ ਹਾਲਤ ਦੇਖ ਕੇ ਨਹੀਂ, ਦਿਲੋਂ ਪਿਆਰ ਕੀਤਾ ਸੀ, ਜਿਸ ਨੇ ਉਸ ਦਾ ਘਰ, ਉਸ ਦਾ ਪਿਆਰ, ਉਸ ਦਾ ਸਨਮਾਨ ਉਸ ਨੂੰ ਵਾਪਸ ਕੀਤਾ ਸੀ। ਰੂਬੀ ਨੇ ਆਪਣੀ ਪਹਿਲੀ ਸੱਸ ਨੂੰ ਕਿਹਾ, ਤੁਹਾਨੂੰ ਯਾਦ ਹੈ ਤੁਸੀਂ ਮੈਨੂੰ ਉਸ ਦਿਨ ਇਹ ਗੱਲ ਕਹੀ ਸੀ ਕਿ ਤੇਰਾ ਇਸ ਦੁਨੀਆ ਵਿੱਚ ਕੋਈ ਨਹੀਂ, ਫਿਰ ਤੂੰ ਇਸ ਘਰ ਵਿੱਚ ਰਹਿ ਕੇ ਵੀ ਕੀ ਕਰਨਾ? ਉਸ ਸਮੇਂ ਮੈਂ ਇਕੱਲੀ ਸੀ, ਪਰ ਅੱਜ ਮੇਰੇ ਕੋਲ ਸਭ ਕੁਝ ਹੈ। ਅੱਜ ਮੇਰੇ ਕੋਲ ਉਹ ਪਤੀ ਆ ਜਿਸ ਨੇ ਮੈਨੂੰ ਕਦੇ ਮੇਰੀ ਮਜਬੂਰੀ ਤੋਂ ਨਹੀਂ ਦੇਖਿਆ, ਮੈਨੂੰ ਮੇਰੇ ਦਿਲੋਂ ਚਾਹਿਆ। ਅੱਜ ਮੇਰੇ ਕੋਲ ਉਹ ਬੇਟੀ ਆ ਜਿਸ ਨੂੰ ਮੈਂ ਆਪਣੀ ਜਾਨ ਤੋਂ ਵੀ ਵੱਧ ਪਿਆਰ ਕਰਦੀ ਹਾਂ। ਅੱਜ ਮੇਰੇ ਕੋਲ ਉਹ ਘਰ ਆ ਜਿਸ ਵਿੱਚ ਮੈਨੂੰ ਇੱਜ਼ਤ ਤੇ ਸਨਮਾਨ ਮਿਲ ਰਿਹਾ। ਉਹ ਘਰ ਜਿਸ ਨੇ ਮੈਨੂੰ ਮੇਰੀ ਅਸਲੀ ਪਹਿਚਾਣ ਦਿੱਤੀ। ਉਸ ਦੇ ਸਹੁਰੇ ਪਰਿਵਾਰ ਵਾਲਿਆਂ ਦੇ ਚਿਹਰੇ ਤੇ ਸ਼ਰਮ ਸਾਫ਼ ਦਿਖਾਈ ਦੇ ਰਹੀ ਸੀ। ਉਹ ਚੁੱਪਚਾਪ ਉੱਥੇ ਖੜ੍ਹੇ ਰਹੇ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹਨਾਂ ਦੀ ਜ਼ੁਬਾਨ ਹੁਣ ਉਹਨਾਂ ਦਾ ਸਾਥ ਨਹੀਂ ਦੇ ਰਹੀ ਸੀ। ਰੂਬੀ ਨੇ ਉਹਨਾਂ ਨੂੰ ਇੱਕ ਹੀ ਗੱਲ ਕਹੀ ਕਿ ਮੈਂ ਅੱਜ ਇੱਥੇ ਤੁਹਾਨੂੰ ਕੋਈ ਮਿਹਣਾ ਦੇਣ ਨਹੀਂ ਆਈ ਤੇ ਨਾ ਹੀ ਕੋਈ ਬਦਲਾ ਲੈਣ ਆਈ ਹਾਂ। ਮੈਂ ਤਾਂ ਬਸ ਇਹ ਦਿਖਾਉਣ ਆਈ ਹਾਂ ਕਿ ਸਮਾਂ ਬਦਲਦਾ, ਹਾਲਾਤ ਬਦਲਦੇ ਆ। ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਜਿਹਦੇ ਨਾਲ ਕੋਈ ਨਹੀਂ ਹੁੰਦਾ, ਉਸ ਦੇ ਨਾਲ ਰੱਬ ਹੁੰਦਾ। ਉਸ ਦੀਆਂ ਅੱਖਾਂ ਭਰ ਆਈਆਂ, ਪਰ ਇਸ ਵਾਰ ਉਹਨਾਂ ਅੱਖਾਂ ਵਿੱਚ ਦਰਦ ਨਹੀਂ, ਸਗੋਂ ਸਕੂਨ ਸੀ। ਰੂਬੀ ਨੇ ਆਪਣੇ ਸਹੁਰਿਆਂ ਨੂੰ ਇਹ ਵੀ ਗੱਲ ਕਹੀ ਕਿ ਜਿਸ ਨੂੰ ਕਦੇ ਤੁਸੀਂ ਮਿੱਟੀ ਸਮਝਿਆ ਸੀ, ਅੱਜ ਉਹ ਕਿਸੇ ਦੀ ਪੂਰੀ ਦੁਨੀਆ ਬਣ ਚੁੱਕੀ ਹੈ। ਵਿਕਰਮ ਨੇ ਆਪਣੀ ਪਤਨੀ ਨੂੰ ਗਲ ਨਾਲ ਲਾ ਲਿਆ ਤੇ ਕਿਹਾ, ਰੂਬੀ ਚੱਲ, ਇਸ ਘਰ 'ਚ ਹੁਣ ਤੂੰ ਇੱਕ ਮਿੰਟ ਵੀ ਨਹੀਂ ਰੁਕਣਾ। ਤੈਨੂੰ ਇੱਥੇ ਕੁਝ ਵੀ ਸਾਬਤ ਕਰਨ ਦੀ ਲੋੜ ਨਹੀਂ। ਜੋ ਤੇਰੇ ਨਾਲ ਆ ਉਹੀ ਤੇਰੇ ਆਪਣੇ ਆ। ਜੋ ਤੈਨੂੰ ਸਮਝ ਨਹੀਂ ਸਕੇ ਉਹਨਾਂ ਨੂੰ ਕੁਝ ਵੀ ਕਹਿਣ ਬੋਲਣ ਦੀ ਲੋੜ ਨਹੀਂ। ਰੂਬੀ ਨੇ ਬਹੁਤ ਪਿਆਰ ਨਾਲ ਆਪਣੀ ਬੱਚੀ ਦਾ ਮੱਥਾ ਚੁੰਮਿਆ ਤੇ ਬਿਨਾਂ ਕਿਸੇ ਗਿਲੇ ਸ਼ਿਕਵੇ, ਬਿਨਾਂ ਕਿਸੇ ਬੋਝ ਉਸਨੇ ਆਪਣੇ ਪੁਰਾਣੇ ਦਰਦਾਂ ਨੂੰ ਉਸੇ ਦਰਵਾਜ਼ੇ ਤੇ ਹੀ ਛੱਡ ਦਿੱਤਾ ਤੇ ਆਪਣੇ ਪਤੀ ਦੇ ਨਾਲ ਆਪਣੇ ਘਰ ਵਾਪਸ ਆ ਗਈ। ਉਹਨਾਂ ਦੀ ਮੁਸਕਾਨ ਹੁਣ ਪੂਰੀ ਜ਼ਿੰਦਗੀ ਦੀ ਸੀ। ਉਸਦੇ ਕਦਮ ਹੁਣ ਬੋਝ ਨਹੀਂ ਸੀ। ਹੁਣ ਰੂਬੀ ਨੂੰ ਆਪਣੀ ਜ਼ਿੰਦਗੀ ਵਿੱਚ ਸਕੂਨ ਮਿਲ ਚੁੱਕਿਆ ਸੀ। ਇਹ ਸੱਚ ਹੈ, ਕਦੇ-ਕਦੇ ਸਮਾਂ ਜ਼ਰੂਰ ਲੱਗਦਾ, ਪਰ ਰੱਬ ਹਰ ਕਿਸੇ ਦਾ ਹੱਕ ਉਸ ਨੂੰ ਜ਼ਰੂਰ ਦਿੰਦਾ। ਤੇ ਜੇ ਕੋਈ ਇਨਸਾਨ ਕਿਸੇ ਨੂੰ ਸੱਚੇ ਦਿਲੋਂ ਪਿਆਰ ਕਰਦਾ ਹੋਵੇ, ਉਹ ਪਿਆਰ ਕਿਸੇ ਨਾ ਕਿਸੇ ਦਿਨ ਮੁਕੰਮਲ ਹੋ ਹੀ ਜਾਂਦਾ। ਇਹ ਕਹਾਣੀ ਅਧੂਰੀ ਰਹਿ ਗਈ ਸੀ, ਪਰ ਇਸ ਨੂੰ ਪੂਰੀ ਹੋਣ ਤੋਂ ਕੋਈ ਵੀ ਰੋਕ ਨਾ ਸਕਿਆ। ਦੋਸਤੋ, ਕੀ ਅੱਜ ਵੀ ਲੋਕ ਕਿਸੇ ਦੀ ਮਜਬੂਰੀ ਨੂੰ ਦੇਖ ਕੇ ਉਸ ਨੂੰ ਠੁਕਰਾ ਦਿੰਦੇ ਆ? ਕੀ ਇਨਸਾਨ ਦੀ ਪਹਿਚਾਣ ਉਸ ਦੇ ਹਾਲਾਤਾਂ ਨੂੰ ਦੇਖ ਕੇ ਹੁੰਦੀ ਆ ਜਾਂ ਫਿਰ ਉਸ ਦੇ ਦਿਲ ਨੂੰ? ਜੇ ਤੁਹਾਨੂੰ ਕਦੇ ਕਿਸੇ ਨੇ ਤੁਹਾਡੇ ਹਾਲਾਤ ਦੇਖ ਕੇ ਛੱਡਿਆ ਹੋਵੇ ਤਾਂ ਕਮੈਂਟ ਜ਼ਰੂਰ ਕਰਕੇ ਦੱਸਿਓ।
ਸੋ ਇਹ ਸੀ ਅੱਜ ਦੀ ਕਹਾਣੀ। ਕਿਵੇਂ ਦੀ ਲੱਗੀ ਇਹ ਵੀ ਜ਼ਰੂਰ ਦੱਸਿਓ, ਲਾਈਕ ਵੀ ਕਰਿਓ, ਚੰਗੀ ਲੱਗੀ ਤਾਂ ਸ਼ੇਅਰ ਵੀ ਕਰ ਦਿਓ ਵੱਧ ਤੋਂ ਵੱਧ, ਤੇ ਚੈਨਲ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਦਿਓ। ਕੱਲ੍ਹ ਫਿਰ ਮਿਲਦੇ ਹਾਂ ਇੱਕ ਨਵੀਂ ਵੱਖਰੀ ਤੇ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਦੇ ਨਾਲ। ਸ਼ੁਕਰੀਆ।